ਕਿਉਂ Healing Prayer ਤੁਹਾਡੇ ਉੱਤੇ ਵਰਕ ਨਹੀਂ ਕਰਦੀ? ਕੋਈ ਇਨਸਾਨ ਆਉਂਦਾ, ਇੱਕ ਵਾਰੀ ਵਿੱਚ ਕੀਤੀ ਹੋਈ ਪ੍ਰਾਰਥਨਾ ਇਦਾਂ ਹੀ ਉਹਦੇ ਜੀਵਨ ਦੇ ਵਿੱਚ ਗਵਾਹੀ ਬਣਾ ਦਿੰਦੀ। ਕਿਉਂ? ਕਿਉਂਕਿ ਉਹ ਰੂਹ ਦੇ ਨਾਲ ਇੱਥੇ ਹਾਜ਼ਰ ਆ, ਜਿਸਮ ਦੇ ਨਾਲ ਇੱਥੇ ਹਾਜ਼ਰ ਆ ਔਰ ਪੂਰੀ ਸੱਚਾਈ ਦੇ ਨਾਲ ਇੱਥੇ ਹਾਜ਼ਰ ਆ, ਤੇ ਉਹਦੇ ਜੀਵਨ 'ਚ ਕੰਮ ਹੋ ਜਾਂਦਾ, ਉਹ ਆਪਣੀ ਹੀਲਿੰਗ ਨੂੰ ਰਿਸੀਵ ਕਰਦਾ ਆ। ਉਹ ਜੋ ਵਰਡ ਸੁਣਦਾ ਉਹਨੂੰ ਆਤਮਾ ਤੱਕ ਲੈ ਕੇ ਜਾਂਦਾ। ਪਰ ਬਹੁਤ ਸਾਰੇ ਆ ਕੰਨਾਂ ਦੇ ਦੋ ਛੇਕ ਆ, ਇਧਰੋਂ ਦੀ ਵੜਿਆ ਤੇ ਦੂਜੇ ਥਾਣੀ ਨਿਕਲ ਗਿਆ, ਉਹ ਅੰਦਰ ਤੱਕ ਲੈ ਕੇ ਹੀ ਨਹੀਂ ਗਏ, ਕਿਉਂਕਿ ਉਹਨਾਂ ਦਾ ਇੱਕ ਜਿਸਮ ਇੱਥੇ ਸੀ, ਦੂਜਾ ਗਾਇਬ ਸੀ। ਇਸ ਲਈ ਉਹ ਬਾਰ-ਬਾਰ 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 ਆ ਰਹੇ ਆ, ਕੁਝ ਹੋ ਹੀ ਨਹੀਂ ਰਿਹਾ। ਔਰ ਫਿਰ ਬਾਅਦ ਦੇ ਵਿੱਚ ਜਿੱਦਣ ਆਤਮਾ ਉਹਨਾਂ ਦੇ ਅੰਦਰ ਆਉਂਦਾ ਤੇ ਇੱਕਦਮ ਉਹਨਾਂ ਨੂੰ ਕਰੰਟ ਲੱਗਦਾ, ਜਾਗਦੇ ਤੇ ਕਹਿੰਦੇ ਅੱਛਾ ਇੰਨੇ ਸਾਲਾਂ ਤੋਂ ਜਾ ਰਹੇ, ਸਾਡਾ ਕੁਝ ਬਣਿਆ ਨਹੀਂ, ਇਹ ਵੀ ਝੂਠੇ। ਯਿਸੂ ਨੇ ਕਿਹਾ ਮੈਂ ਸੱਚ ਹਾਂ, ਝੂਠੇ ਤੁਸੀਂ ਹੋ ਜਿਹੜੇ ਇੱਥੇ ਹੋਣ ਦਾ ਦਾਅਵਾ ਕਰਦੇ ਹੋ ਪਰ ਇੱਥੇ ਹੁੰਦੇ ਹੀ ਨਹੀਂ ਹੋ। ਝੂਠਾ ਰੱਬ ਨਹੀਂ ਆ, ਝੂਠਾ ਪਰਮਾਤਮਾ ਨਹੀਂ ਆ, ਉਹੀ ਤਾਂ ਸੱਚ ਆ, ਬਾਕੀ ਤਾਂ ਸਾਰਾ ਕੁਝ ਹੀ ਝੂਠ ਆ, ਬਾਕੀ ਸਭ ਕੁਝ ਝੂਠ ਆ, ਸਿਰਫ ਉਹੀ ਸੱਚ ਆ। ਪਰ ਆਪਣੇ ਆਪ ਨੂੰ ਸੱਚਾ ਸਾਬਤ ਕਰਨ ਦੇ ਲਈ ਪਰਮੇਸ਼ਵਰ ਨੂੰ ਝੂਠਾ ਸਾਬਤ ਕਰ ਦਿੰਦੇ, ਜਦ ਕਿ ਸੱਚ ਤਾਂ ਇਹ ਆ ਕਿ ਤੁਸੀਂ ਝੂਠ ਹੋ। ਤੁਸੀਂ ਕਹਿ ਰਹੇ ਹੋ ਮੈਂ ਇੱਥੇ ਆ, ਪਰ ਤੁਸੀਂ ਇੱਥੇ ਨਹੀਂ ਹੋ। ਜਿਹੜੇ ਇੱਥੇ ਆ ਉਹ ਤਾਂ ਚੰਗੇ ਵੀ ਹੋ ਗਏ, ਬਰਕਤ ਵੀ ਲੈ ਗਏ, ਜੁੜ ਵੀ ਗਏ, ਮੁਕਤੀ ਵੀ ਪਾ ਗਏ, ਘਰ ਸੁਧਰ ਗਏ, ਬੱਚੇ ਸੁਧਰ ਗਏ, ਉਹਨਾਂ ਦਾ ਮਨ ਸੁਧਰ ਗਿਆ, ਆਤਮਾ ਬਦਲ ਗਈਆਂ, ਪ੍ਰਾਰਥਨਾ ਕਰਨ ਵਾਲੇ ਹੋ ਗਏ, ਵਚਨ ਚੇਤੇ ਰਹਿਣ ਲੱਗ ਗਿਆ, ਫਿਰ ਤੁਹਾਨੂੰ ਕਿਉਂ ਨਹੀਂ? ਉਹ ਬੱਚੇ ਜਿਹੜੇ ਬੈਕ ਬੈਂਚਰਸ ਹੁੰਦੇ ਆ, ਜਮਾਤ ਵਿੱਚ ਪਿੱਛੇ ਬੈਠਦੇ ਤੇ ਪੇਜ ਪਾੜ ਕੇ ਜਹਾਜ਼ ਬਣਾਉਂਦੇ ਰਹਿੰਦੇ ਆ, ਉਹਨਾਂ ਨੂੰ ਰੇਨੀ ਡੇ ਦਾ ਐਸੇ ਕਦੀ ਯਾਦ ਨਹੀਂ ਹੁੰਦਾ। ਕਿਉਂ? ਕਿਉਂਕਿ ਉਹਨਾਂ ਦਾ ਧਿਆਨ ਹੀ ਕਦੀ ਪੜ੍ਹਾਈ ਵਿੱਚ ਨਹੀਂ ਹੁੰਦਾ। ਉਹਨਾਂ ਨੂੰ ਕੋਈ ਆਪਣੇ ਸਬਜੈਕਟ ਦੇ ਵਿੱਚ ਇੰਗਲਿਸ਼ ਦੇ ਕਿੰਨੇ ਲੈਸਨ ਆ, ਪੰਜਾਬੀ ਦੇ ਕਿੰਨੇ ਅਧਿਆਏ ਆ, ਕਿਹੜੀ ਵਿਅੰਗ ਵਾਲੀ ਕਿਤਾਬ ਆ, ਕਿਹੜੀ ਕਾਵ ਰਚਨਾ, ਉਹਨਾਂ ਨੂੰ ਕੁਝ ਨਹੀਂ ਯਾਦ, ਕਿਉਂਕਿ ਉਹ ਤਾਂ ਪ੍ਰੈਜ਼ੈਂਟ ਨਹੀਂ। ਉਹ ਉਹਨਾਂ ਦਾ ਮਨ ਤਾਂ ਜਹਾਜ਼ ਬਣਾ ਕੇ ਉਡਾ ਰਿਹਾ ਆ। ਜੱਜ ਤਾਂ ਉਹ ਲੱਗਦੇ ਨਾ ਜਿਹੜਾ ਸਾਰਾ ਸਾਲ ਕਲਾਸ ਵਿੱਚ ਸਰੀਰ ਦੇ ਨਾਲ ਵੀ ਬੈਠੇ ਸੀ ਤੇ ਮਨ ਨਾਲ ਵੀ ਬੈਠੇ ਸੀ। ਤਾਂ ਅਗਰ ਤੁਸੀਂ ਵੀ ਕਿਸੇ ਅਹੁਦੇ ਤੇ, ਆਤਮਿਕ ਅਹੁਦੇ ਤੇ ਪਹੁੰਚਣਾ ਆ, ਸਰੀਰ ਨੂੰ ਵੀ ਲੈ ਕੇ ਬੈਠਿਆ ਕਰੋ ਤੇ ਆਤਮਾ ਨੂੰ ਵੀ ਲੈ ਕੇ ਬੈਠਿਆ ਕਰੋ। ਕਿੱਦਾਂ ਨਾ ਕੰਮ ਹੋਣਗੇ? ਮੈਂ ਕਹਿੰਨੀ ਅੱਜ ਹੀ ਕੰਮ ਹੋਣਗੇ, ਇੱਥੇ ਹੀ ਕੰਮ ਹੋਣਗੇ, ਹੁਣੇ ਹੁਣੇ ਇੱਥੇ।
ਤੁਹਾਡੇ ਜੀਵਨ ਵਿੱਚ, ਤੁਹਾਡੇ ਘਰਾਂ ਵਿੱਚ, ਤੁਹਾਡੇ ਬੱਚਿਆਂ ਦੇ ਜੀਵਨ ਵਿੱਚ ਕੰਮ ਹੋਣਗੇ ਜੇ ਤੁਸੀਂ ਪੂਰੇ ਹਾਜ਼ਰ ਹੋ ਜਾਵੋ ਅੱਜ ਇੱਥੇ, ਤਾਂ ਤੁਸੀਂ ਆਪਣੀ ਬਰਕਤ ਲੈ ਕੇ ਜਾਓਗੇ ਤੇ ਕੋਈ ਰੋਕ ਨਹੀਂ ਸਕੂਗਾ ਉਸ ਬਰਕਤ ਨੂੰ। ਪ੍ਰਾਰਥਨਾ ਹੋ ਰਹੀ ਹੁੰਦੀ ਹੈ, ਇੱਥੇ ਸ਼ਬਦ ਬੋਲਿਆ ਜਾ ਰਿਹਾ ਕਿ ਸਾਰੀ ਇਨਫੈਕਸ਼ਨ ਜਿਹੜੀ ਆ ਉਹ ਜਾਏ, ਬੁਖਾਰ ਵਾਲੇ ਚੰਗੇ ਹੋ ਜਾਣ। ਤੁਸੀਂ ਤੁਸੀਂ ਗਾ ਰਹੇ ਹੋ, ਨੱਚ ਰਹੇ ਹੋ, ਤੁਸੀਂ ਐਕਸ਼ਨ ਕਰ ਰਹੇ ਹੋ, ਸਭ ਠੀਕ ਆ। ਥੋੜੀ ਦੇਰ ਬਾਅਦ ਮੇਰੇ ਕੋਲ ਆਫਿਸ ਵਿੱਚ ਜਾ ਕੇ ਕਹੋਗੇ, ਪਾਸਟਰ ਜੀ ਸਾਨੂੰ ਬੁਖਾਰ ਆ। ਬਾਹਰ ਪ੍ਰਾਰਥਨਾ ਨਹੀਂ ਹੋਈ, ਬੋਲਿਆ ਨਹੀਂ ਗਿਆ ਕਿ ਯਿਸੂ ਨਾਮ 'ਚ ਬੁਖਾਰ ਜਾਏ, ਤਾਂ ਆਫਿਸ ਵਿੱਚ ਮੈਂ ਕਿਸੇ ਹੋਰ ਨਾਮ ਦੇ ਵਿੱਚ ਕਰਨੀ ਆ, ਯਿਸੂ ਨਾਮ 'ਚ ਕਰਨੀ ਆ ਨਾ, ਤਾਂ ਬਾਹਰ ਹੋ ਚੁੱਕੀ। ਕਿਉਂ ਨਹੀਂ ਤੁਹਾਡਾ ਮਨ ਇੱਥੇ ਸੀ? ਤੁਹਾਨੂੰ ਚੇਤਾ ਹੀ ਨਹੀਂ ਕਿ ਤੁਹਾਡੇ ਲਈ ਹੋਈ ਕਿ ਨਹੀਂ, ਕਿਉਂਕਿ ਤੁਸੀਂ ਗੈਰ ਹਾਜ਼ਰ ਸੀ। ਸਰੀਰ ਨੂੰ ਪਤਾ ਆ ਜੇ ਸਾਰੇ ਖੜੇ ਹੋਣ ਤਾਂ ਮੈਂ ਵੀ ਖੜੇ ਹੋਣਾ। ਉਹ ਇਸ ਲਈ ਨਹੀਂ ਖੜਾ ਹੋਇਆ ਕਿ ਉਹਦੇ ਆਤਮਾ ਨੇ ਉਹਨੂੰ ਖੜਾ ਕੀਤਾ, ਉਹ ਤੇ ਇਸ ਲਈ ਖੜਾ ਹੋਇਆ ਕਿ ਬਾਕੀ ਖੜੇ ਆ ਤੇ ਮੈਂ ਵੀ ਖੜਾ ਹੋਣਾ ਆ, ਕਿਉਂਕਿ ਪ੍ਰੈਜ਼ੈਂਟ ਹੀ ਸਰੀਰ ਆ ਤੇ ਸਰੀਰ ਐਕਟੀਵਿਟੀ ਕਰ ਰਿਹਾ। ਜਦ ਤੱਕ ਸਪਿਰਿਟ ਐਕਟਿਵ ਨਹੀਂ ਹੋਏਗਾ, ਓਨੀ ਦੇਰ ਤੱਕ ਕੰਮ ਨਹੀਂ ਹੋਣਗੇ। ਬੈਲੈਂਸ ਕਰੋ। ਜੇ ਸਰੀਰ ਨੂੰ ਖੜੇ ਹੋਣਾ ਸਿਖਾਇਆ ਤਾਂ ਆਤਮਾ ਨੂੰ ਵੀ ਸਿਖਾਓ। ਸਰੀਰ ਨੂੰ ਨੱਚਣਾ ਸਿਖਾਇਆ, ਆਤਮਾ ਦੇ ਵੀ ਗਿੱਧੇ ਪੈਣ ਦਿਓ। ਤਾੜੀਆਂ ਆਤਮਾ ਵੀ ਮਾਰੇ। ਜੇ ਸਰੀਰ ਦੇ ਕੰਨਾਂ ਦੇ ਵਿੱਚ ਆਵਾਜ਼ ਪੈ ਰਹੀ ਤਾਂ ਆਤਮਾ ਦੇ ਕੰਨਾਂ ਵਿੱਚ ਵੀ ਪੈਣ ਦਿਓ, ਤਾਂ ਜੋ ਤੁਹਾਡਾ ਕੁਝ ਹੋ ਜਾਏ, ਕੁਝ ਬਣ ਜਾਏ, ਕੋਈ ਗੱਲਬਾਤ ਪਰਮੇਸ਼ਵਰ ਦੇ ਵਚਨ ਦੀ ਤੁਹਾਡੇ ਹਿਰਦੇ ਦੇ ਅੰਦਰ ਵਸ ਜਾਏ। ਔਰ ਜਿਸ ਦਿਨ ਅਸੀਂ ਮੁਕੰਮਲ ਰੀਤੀ ਦੇ ਨਾਲ ਪ੍ਰੈਜ਼ੈਂਟ ਹੋਣ ਲੱਗ ਗਏ, ਤੁਸੀਂ ਹਰ ਬੁਰੀ ਆਦਤ ਨੂੰ ਛੱਡ ਸਕੋਗੇ, ਚਾਹੇ ਉਹ ਨਸ਼ਾ ਹੀ ਕਿਉਂ ਨਾ ਹੋਵੇ। ਨਸ਼ੇ ਵਾਲੇ ਨੂੰ ਲੱਗਦਾ ਨਾ ਕਿ ਨਸ਼ੇ ਤੇ ਲੱਗ ਗਿਆ ਆ, ਇਹ ਛੁੱਟਣਾ ਨਹੀਂ। ਕਿਸੇ ਨੂੰ ਖੰਡ ਛੱਡਣੀ ਔਖੀ ਹੋ ਸਕਦੀ ਆ, ਕਿਸੇ ਨੂੰ ਚਾਹ ਛੱਡਣੀ ਔਖੀ ਹੋ ਸਕਦੀ ਆ, ਮੋਬਾਈਲ ਵੀ ਇੱਕ ਨਸ਼ਾ ਆ, ਕਿਸੇ ਨੂੰ ਛੱਡਣਾ ਔਖਾ ਹੋ ਸਕਦਾ। ਪਰ ਜੇ ਤੁਸੀਂ ਫਿਜ਼ੀਕਲੀ ਐਂਡ ਸਪਿਰਚੁਅਲੀ ਤੁਸੀਂ ਇੱਕ ਬੈਲੈਂਸ ਕਰ ਲਵੋ, you can do anything. ਤੁਸੀਂ ਕੁਝ ਵੀ ਕਰ ਸਕਦੇ ਹੋ, ਕੁਝ ਵੀ, ਕੋਈ ਵੀ ਚੀਜ਼ ਛੱਡ ਸਕਦੇ ਹੋ, ਕਿਉਂਕਿ ਤੁਹਾਡਾ ਆਤਮਾ ਫਿਰ ਤੁਹਾਨੂੰ ਸਟਰੈਂਥ ਦਿੰਦਾ ਆ, ਕਿਉਂਕਿ ਜਿਸਮ ਤਕੜਾ ਆ ਤੇ ਆਤਮਾ ਵੀ ਤਕੜਾ ਆ, ਤੇ ਦੋਨੇ ਬਰਾਬਰ ਦੇ ਹੋਣ, ਦੋਵਾਂ ਚੱਕਿਆਂ ਵਿੱਚ ਹਵਾ ਸਹੀ ਹੋਵੇ ਤੇ ਗੱਡੀ ਫੇਰ ਹੀ ਚੱਲਦੀ ਆ। ਹਾਲੇਲੂਇਆ। ਇੱਕ ਵਾਰੀ ਕਹਿਣਾ ਤਾਂ ਬਣਦਾ ਹੈ ਨਾ।
ਓਵਰਡੋਜ਼ ਤੇ ਨਹੀਂ ਹੋ ਰਹੀ? ਠੀਕ ਹੈ ਆ? ਪਚਦਾ ਆ? ਸਹਿੰਦਾ ਸਹਿੰਦਾ ਆ? ਪ੍ਰਭੂ ਦੀ ਵਡਿਆਈ ਹੋਵੇ। ਓਕੇ, ਜਿਵੇਂ ਸਰੀਰ ਨੂੰ ਠੀਕ ਰੱਖਣ ਦੇ ਲਈ ਅਸੀਂ ਸੈਰ ਕਰਦੇ ਆ, ਚੰਗਾ ਖਾਂਦੇ ਆ, ਭਾਰ ਜੋਖਦੇ ਰਹਿੰਦੇ ਆ, ਗਰਮ ਸਰਦ ਦਾ ਧਿਆਨ ਰੱਖਦੇ ਆ, ਚੰਗੇ ਕੱਪੜੇ ਪਾਉਂਦੇ ਆ, ਸਮੇਂ ਸਿਰ ਚੈੱਕਅਪ ਕਰਾਉਂਦੇ ਆ, ਕਦੀ ਆਤਮਾ ਦੇ ਨਾਲ ਤੁਸੀਂ ਏਦਾਂ ਕੀਤਾ? ਕਿਸੇ ਨੇ ਕੀਤਾ ਕਦੀ ਆਤਮਾ ਦੇ ਨਾਲ ਏਦਾਂ? ਕਦੀ ਦੇਖਿਆ ਮੇਰਾ ਆਤਮਾ ਤਾਂ ਨਹੀਂ ਨੰਗਾ, ਇਹਨੂੰ ਢੱਕ ਦਵਾਂ? ਬਹੁਤੇ ਲੋਕੀ ਕੱਪੜਿਆਂ 'ਚ ਤਾਂ ਲਪੇਟੇ ਪਏ, ਆਤਮਿਕ ਤੌਰ ਤੇ ਨੰਗੇ ਆ। ਬੈਲੈਂਸ ਦੇ ਲਈ ਸਰੀਰ ਦਾ ਢਕਿਆ ਹੋਣਾ ਵੀ ਜ਼ਰੂਰੀ ਤੇ ਆਤਮਾ ਦਾ ਢਕਿਆ ਹੋਣਾ ਵੀ ਜ਼ਰੂਰੀ ਆ। ਤੁਸੀਂ ਜਿਸਮਾਨੀ ਤੌਰ ਤੇ ਕੱਪੜੇ ਪਾਏ ਤੇ ਕਿਸੇ ਨੂੰ ਦੇਖ ਕੇ ਮਨੋਂ ਤੁਸੀਂ ਅਲਫ ਨੰਗੇ ਹੋ ਜਾਂਦੇ ਆ, ਇਹ ਕੀ ਆ? ਇੰਬੈਲੈਂਸ, ਧੋਖਾ। ਤੁਹਾਨੂੰ ਲੱਗਦਾ ਕਿ ਤੁਸੀਂ ਤਾਂ ਢਕੇ ਹੋਏ ਆ, ਪਰ ਤੁਹਾਡਾ ਮਨ ਕੀ ਕਰ ਰਿਹਾ ਆ? ਪਾਪ। ਤੁਹਾਡੀਆਂ ਅੱਖਾਂ ਕੀ ਦੇਖ ਰਹੀਆਂ ਆ? ਪਾਪ। ਤੁਸੀਂ ਕਰਨਾ ਕੀ ਚਾਹੁੰਦੇ ਹੋ? ਪਾਪ। ਫਿਰ ਜਿਸਮ ਦਾ ਢਕਿਆ ਹੋਣਾ ਖੁਦ ਨੂੰ ਤੇ ਦੂਜੇ ਨੂੰ ਧੋਖਾ। ਕਦੀ ਕਿਸੇ ਨੇ ਆਤਮਾ ਨੂੰ ਵੀ ਧੋਖਾ ਦਿੱਤਾ? ਕੋਈ ਦੇ ਹੀ ਨਹੀਂ ਸਕਦਾ। ਠੰਡ ਬਹੁਤ ਆ ਤਾਂ ਅਸੀਂ ਨਿੱਘੇ ਵਸਤਰ ਪਾਉਨੇ ਆ। ਆਤਮਾ ਨੂੰ ਵੀ ਜ਼ਰੂਰਤ ਆ ਨਾ, ਕੰਫਰਟ ਤਾਂ ਉਹਨੂੰ ਵੀ ਚਾਹੀਦਾ ਆ। ਤਾਂ ਧਿਆਨ ਦਵੋ, ਕਿਤੇ ਮੇਰੇ ਆਤਮਿਕ ਵਸਤਰ ਫਟੇ ਹੋਏ ਤੇ ਨਹੀਂ, ਕਿਤੇ ਮੈਂ ਆਤਮਿਕ ਤੌਰ ਤੇ ਨਿਰਵਸਤਰ ਹੀ ਤੇ ਨਹੀਂ ਬੈਠਾ। ਫਰਿਸ਼ਤੇ ਮੈਨੂੰ ਦੇਖ ਰਹੇ ਹੋਣ ਤੇ ਮੈਂ ਉਹਨਾਂ ਨੂੰ ਨਿਰਵਸਤਰ ਨਜ਼ਰ ਆ ਰਿਹਾ ਹੋਵਾਂ। ਫਰਿਸ਼ਤੇ ਦੇਖਦੇ ਆ ਨਾ, ਜਿਹੜੇ ਦੂਤ ਆ, ਦੇਖੋ ਚਾਹੇ ਉਹ ਸਵਰਗਦੂਤ ਆ ਤੇ ਚਾਹੇ ਉਹ ਸ਼ੈਤਾਨ ਦੇ ਦੂਤ ਆ, ਉਹ ਦੇਖਦੇ ਆ। ਤੇ ਦੋਵਾਂ ਦੂਤਾਂ ਚੋਂ ਕੋਈ ਵੀ ਤੁਹਾਨੂੰ ਦੇਖੇ, ਕਿਉਂਕਿ ਉਹ ਆਤਮਿਕ ਹੈ ਤਾਂ ਤੁਹਾਡੇ ਆਤਮਾ ਨੂੰ ਦੇਖਦੇ ਆ, ਤੇ ਤੁਸੀਂ ਉਹਨਾਂ ਨੂੰ ਢਕੇ ਹੋਏ ਨਜ਼ਰ ਆਉਣੇ ਚਾਹੀਦੇ ਆ। ਬਹੁਤ ਲੋਕੀ ਆ ਉਹ ਕਹਿੰਦੇ ਦੁਸ਼ਟ ਆਤਮੇ ਸਾਡੇ ਨਾਲ ਕੁਕਰਮ ਕਰਦੇ ਆ।
ਉਹਨਾਂ ਦੇ ਨਾਲ ਫਿਜ਼ੀਕਲ ਰਿਲੇਸ਼ਨਸ਼ਿਪ ਦੇ ਵਿੱਚ ਆ ਦੁਸ਼ਟ ਆਤਮੇ, ਸੁਪਨੇ ਵਿੱਚ ਉਹਨਾਂ ਦੇ ਨਾਲ ਗਲਤ ਕੰਮ ਹੁੰਦਾ, ਬੈੱਡ ਤੇ ਜਾਗਦੇ ਹੋਇਆਂ ਗਲਤ ਕੰਮ ਹੋ ਜਾਂਦੇ ਆ ਉਹਨਾਂ ਦੇ ਨਾਲ, ਬਹੁਤ ਪਰੇਸ਼ਾਨ ਆ। ਕਿਉਂ? ਕਿਉਂਕਿ ਉਹਨਾਂ ਨੇ ਜਿੰਨੀ ਵਾਰੀ ਤੁਹਾਡੇ ਜੀਵਨ 'ਚ ਝਾਤੀ ਮਾਰੀ, ਤੁਸੀਂ ਉਹਨਾਂ ਨੂੰ ਨੰਗੇ ਨਜ਼ਰ ਆਏ, ਇਸ ਲਈ ਉਹ ਤੁਹਾਡੇ ਜੀਵਨ ਵਿੱਚ ਐਂਟਰ ਕਰ ਗਏ ਗਲਤ ਕੰਮ ਕਰਨ ਦੇ ਲਈ। ਢਕੋ ਆਪਣੇ ਆਤਮਾ ਨੂੰ। ਉਹ ਚੀਜ਼ਾਂ ਜਿਹੜੀਆਂ ਤੁਹਾਡੇ ਆਤਮਾ ਦਾ ਨਾਸ਼ ਕਰਦੀਆਂ ਆ, ਤੁਸੀਂ ਜਾਣਦੇ ਆ ਕਿਹੜੀਆਂ ਚੀਜ਼ਾਂ ਠੀਕ ਆ, ਕਿਹੜੀਆਂ ਗਲਤ ਆ। ਤੁਸੀਂ ਆਪਣੇ ਬੱਚਿਆਂ ਨੂੰ, ਤੁਸੀਂ ਅਗਰ ਕੋਈ ਗਲਤ ਗੱਲ ਕਰ ਰਹੇ ਹੋ, ਤੁਸੀਂ ਆਪਣੇ ਬੱਚਿਆਂ ਨੂੰ ਕੋਲ ਨਹੀਂ ਬੈਠਣ ਦਿਓਗੇ। ਤੁਸੀਂ ਜ਼ਰੂਰ ਉਹਨਾਂ ਨੂੰ ਕਹੋਗੇ ਜਾਓ ਖੇਡੋ। ਬਹੁਤ ਚੀਜ਼ਾਂ, ਅਗਰ ਤੁਸੀਂ ਕੋਈ ਗਲਤ ਚੀਜ਼ ਦੇਖ ਰਹੇ ਹੋ, ਤੁਸੀਂ ਕਿਸੇ ਦੇ ਸਾਹਮਣੇ ਨਹੀਂ ਦੇਖੋਗੇ। ਤੁਸੀਂ ਉਹਨਾਂ ਨੂੰ ਕਹੋਗੇ ਉਹ ਪਾਸੇ ਚੱਲ ਜਾਣ, ਨਹੀਂ ਤਾਂ ਤੁਸੀਂ ਪਾਸੇ ਹੋ ਜਾਓਗੇ। ਇਹ ਕੀ ਆ? ਆਤਮਿਕ ਨੰਗਾਪਣ। ਇਹਨਾਂ ਰਾਹਾਂ ਥਾਣੀ ਦੁਸ਼ਟ ਆਤਮੇ ਐਂਟਰ ਕਰਦੇ ਆ ਕਿਸੇ ਬਜ਼ੁਰਗ ਦੇ ਜੀਵਨ ਵਿੱਚ, ਕਿਸੇ ਨੌਜਵਾਨ ਦੇ ਜੀਵਨ ਵਿੱਚ, ਕਿਸੇ ਅੱਲੜ ਦੇ ਜੀਵਨ ਦੇ ਵਿੱਚ। ਉਹਨਾਂ ਨੂੰ ਉਮਰ ਦੇ ਨਾਲ ਕੋਈ ਫਰਕ ਨਹੀਂ ਆ। ਜਦ ਤੁਹਾਨੂੰ ਉਮਰ ਦਾ ਫਰਕ ਨਹੀਂ ਪਿਆ, ਉਮਰ ਦੇ ਨਾਲ ਤੁਸੀਂ ਸਿਆਣੇ ਨਹੀਂ ਹੋਏ, ਤਾਂ ਫਿਰ ਦੁਸ਼ਟ ਆਤਮਿਆਂ ਨੂੰ ਸਤਾਉਣ ਲੱਗਿਆਂ ਕੀ ਫਰਕ ਆ? ਉਹ ਨਹੀਂ ਦੇਖਦੇ ਬੁੱਢਾ ਆ ਕਿ ਜਵਾਨ ਆ, ਪਰ ਜੇ ਡੋਰ ਓਪਨ ਆ, ਦਰਵਾਜ਼ਾ ਖੁੱਲਾ ਆ, ਤੇ ਉਹ ਤੁਹਾਡੇ ਜੀਵਨ ਦੇ ਵਿੱਚ ਐਂਟਰ ਕਰ ਜਾਂਦੇ ਆ। ਔਰ ਫੇਰ ਦੱਸਦੇ ਆ ਕਿ ਹੁਣ ਦੱਸ, ਆਹ ਹੀ ਚਾਹੁੰਦਾ ਸੀ ਤੂੰ, ਕਰਨਾ ਤਾਂ ਚਾਹੁੰਦਾ ਸੀ, ਜਿਸਮਾਨੀ ਤੌਰ ਤੇ ਇਸ ਲਈ ਨਹੀਂ ਕਰ ਰਿਹਾ ਸੀ ਕਿ ਤੂੰ ਫੜਿਆ ਜਾਏਗਾ, ਨਜ਼ਰ ਆਏਗਾ, ਪਰ ਲੈ ਮੈਂ ਤੈਨੂੰ ਆਤਮਿਕ ਤੌਰ ਤੇ ਇਸ ਚੀਜ਼ ਦੇ ਵਿੱਚ ਲੈ ਕੇ ਜਾਣਾ, ਕੋਈ ਦੇਖ ਵੀ ਨਹੀਂ ਸਕੂਗਾ, ਪਰ ਤੇਰੇ ਨਾਲ ਹੋਊਗਾ ਵੀ। ਫਿਰ ਇਸ ਹੱਦ ਤੱਕ ਉਹ ਸਤਾਉਂਦੇ ਆ ਕਿ ਬੰਦੇ ਦੀਆਂ ਐਨ ਲਕੀਰਾਂ ਕਢਾ ਦਿੰਦੇ ਇੱਕ ਵਾਰੀ। ਔਰ ਫੇਰ ਕਹਿੰਦੇ ਸਾਨੂੰ ਪਤਾ ਨਹੀਂ ਸਾਨੂੰ ਕਿੰਨੇ ਕੁਛ ਕੀਤਾ ਆ। ਕਿਸੇ ਨੇ ਕੁਛ ਨਹੀਂ ਕੀਤਾ, ਇਹ ਉਹੀ ਆ ਜੋ ਤੁਸੀਂ ਕੀਤਾ ਆ, ਤੁਹਾਡੇ ਕੰਮਾਂ ਦਾ ਨਤੀਜਾ ਤੁਹਾਨੂੰ ਮਿਲ ਰਿਹਾ ਆ। ਤੁਹਾਨੂੰ ਲੋਕੀ ਚੰਗਾ ਨਹੀਂ ਚਾਹੁੰਦੇ। ਬਹੁਤ ਲੋਕਾਂ ਦੀ ਪ੍ਰੋਬਲਮ ਆ, ਉਹ ਕਹਿੰਦੇ ਜੀ ਸਾਨੂੰ ਕੋਈ ਚੰਗਾ ਨਹੀਂ ਸਮਝਦਾ। ਕਿਉਂ? ਤੁਸੀਂ ਕਿੰਨਿਆਂ ਨੂੰ ਚੰਗਾ ਸਮਝਦੇ ਆ? ਤੁਸੀਂ ਕਿੰਨਿਆਂ ਨੂੰ ਚੰਗਾ ਸਮਝਦੇ ਆ? ਤੁਹਾਨੂੰ ਕੋਈ ਚੰਗਾ ਕਿਉਂ ਨਹੀਂ ਸਮਝ ਰਿਹਾ? ਕਿਉਂਕਿ ਤੁਹਾਨੂੰ ਕੋਈ ਚੰਗਾ ਨਹੀਂ ਲੱਗ ਰਿਹਾ। ਇਸ ਲਈ ਤੁਹਾਨੂੰ ਲੱਗਦਾ ਕਿ ਤੁਸੀਂ ਕਿਸੇ ਨੂੰ ਚੰਗੇ ਨਹੀਂ ਲੱਗ ਰਹੇ। ਸੱਚ ਤਾਂ ਇਹ ਹੈ ਕਿ ਤੁਹਾਨੂੰ ਹੀ ਕੋਈ ਚੰਗਾ ਨਹੀਂ ਲੱਗ ਰਿਹਾ। ਜਿੱਦਣ ਕੋਈ ਕਿਸੇ ਨੂੰ ਤੁਸੀਂ ਚੰਗਾ ਸਮਝਣ ਲੱਗ ਗਏ, ਉਹਨੇ ਤੁਹਾਨੂੰ ਲੱਗਣਾ ਇਹੀ ਮੈਨੂੰ ਚੰਗਾ ਸਮਝਦਾ ਆ। ਸੱਚ ਕੀ ਆ ਕਿ ਤੁਸੀਂ ਉਹਨੂੰ ਚੰਗਾ ਸਮਝ ਰਹੇ ਹੋ।
ਕਿਸੇ ਨੂੰ ਲੱਗਦਾ ਕਿ ਮੈਂ ਇਕੱਲਾ ਆ। ਕਿਉਂ ਫੀਲ ਹੁੰਦਾ ਇਕੱਲਾ? ਕਿਉਂਕਿ ਉਹ ਕਿਸੇ ਦੇ ਨਾਲ ਰਹਿਣ ਦੇ ਯੋਗ ਹੀ ਨਹੀਂ ਆ, ਨਾਲ ਰਹਿ ਹੀ ਨਹੀਂ ਪਾਉਂਦਾ, ਸੁਭਾਅ ਹੀ ਏਦਾਂ ਦਾ ਆ, ਕਿਸੇ ਦੇ ਨਾਲ ਰਹਿਣਾ ਹੀ ਨਹੀਂ ਆਉਂਦਾ, ਇਸ ਲਈ ਇਕੱਲਾ ਆ। ਕਿ ਕੋਈ ਤੇਰੇ ਲਾਗੇ ਬਹਿ ਕੇ ਖੁਸ਼ ਹੀ ਨਹੀਂ, ਇਸ ਲਈ ਇਕੱਲਾ ਆ। ਤੇ ਪਰਮੇਸ਼ਵਰ ਨਾਲ ਤੇਰੀ ਸਾਂਝ ਨਹੀਂ, ਇਸ ਲਈ ਇਕੱਲਾ ਆ। ਜੇ ਤੇਰੀ ਸਾਂਝ ਪਰਮੇਸ਼ਵਰ ਦੇ ਨਾਲ ਹੋਏ, ਤੈਨੂੰ ਇੱਕ ਪਲ ਲਈ ਇਕੱਲਾਪਨ ਮਹਿਸੂਸ ਨਾ ਹੋਏ। ਤੇ ਜਿਹਦੀ ਸਾਂਝ ਪਰਮੇਸ਼ਵਰ ਦੇ ਨਾਲ ਆ, ਭੀੜਾਂ ਉਹਨਾਂ ਨੂੰ ਫੋਲੋ ਕਰਦੀਆਂ, ਉਹ ਕਦੀ ਇਕੱਲੇ ਨਹੀਂ ਹੁੰਦੇ। ਉਹ ਚਾਹੁੰਦੇ ਆ ਅਸੀਂ ਇਕੱਲੇ ਹੋਈਏ, ਤੇ ਭੀੜ ਉਹਨਾਂ ਨੂੰ ਇਕੱਲਿਆਂ ਛੱਡਦੀ ਨਹੀਂ। ਤੁਸੀਂ ਪ੍ਰਭੂ ਯਿਸੂ ਮਸੀਹ ਦੀ ਸਟੋਰੀ ਲੈ ਲਓ। ਆਪਾਂ ਵਚਨ ਦੇ ਵਿੱਚ ਦੇਖਦੇ ਆ ਨਾ ਕਿ ਭੀੜਾਂ ਜਿਹੜੀਆਂ ਆ ਉਹ ਇਕੱਠੀਆਂ ਸੀ। ਪ੍ਰਭੂ ਨੇ ਭੀੜਾਂ ਨੂੰ ਤੋਰ ਕੇ ਫਿਰ ਉਹ ਇਕਾਂਤ ਵਿੱਚ ਗਏ ਕਿ ਉਹ ਪ੍ਰਾਰਥਨਾ ਕਰਨ। ਉਹ ਮੌਕਾ ਲੱਭ ਕੇ ਇਕਾਂਤ ਵਿੱਚ ਜਾਂਦੇ ਸੀ, ਭੀੜ ਨਹੀਂ ਜਾਣ ਦਿੰਦੀ ਸੀ। ਨਾ ਤਾਂ ਉਦੋਂ ਫੇਸਬੁੱਕ ਸੀ, ਨਾ ਇੰਸਟਾਗ੍ਰਾਮ, ਨਾ ਕੋਈ ਲੀਫਲੈਟ ਛਪਦੇ ਸੀ। ਕਿੱਥੋਂ ਆ ਜਾਂਦੀਆਂ ਸੀ ਇੰਨੀਆਂ ਭੀੜਾਂ? ਜਿਹਦੀ ਸਾਂਝ ਪਰਮੇਸ਼ਵਰ ਦੇ ਨਾਲ ਹੋ ਜਵੇ, ਚੁੰਬਕ ਵਾਂਗ ਲੋਕੀ ਉਹਦੇ ਵੱਲ ਨੂੰ ਆਉਂਦੇ ਆ, ਕਿਉਂਕਿ ਹਰ ਕੋਈ ਸ਼ਾਂਤੀ ਚਾਹੁੰਦਾ, ਹਰ ਕੋਈ ਆਨੰਦ ਚਾਹੁੰਦਾ। ਤੇ ਜਿਹਦਾ ਕਨੈਕਸ਼ਨ ਪਰਮੇਸ਼ਵਰ ਨਾਲ ਜੁੜ ਜਾਂਦਾ, ਉਹਦੇ ਅੰਦਰ ਸ਼ਾਂਤੀ ਵੀ ਆ ਜਾਂਦੀ, ਉਹਦੇ ਅੰਦਰ ਆਨੰਦ ਵੀ ਆ ਜਾਂਦਾ। ਹਰ ਕਿਸੇ ਜਦੋਂ ਉਹਦੇ ਕੋਈ ਨੇੜੇ ਜਾਂਦਾ, ਉਹਨੂੰ ਸ਼ਾਂਤੀ ਮਹਿਸੂਸ ਹੁੰਦੀ, ਉਹਨੂੰ ਆਨੰਦ ਮਹਿਸੂਸ ਹੁੰਦਾ। ਉਹ ਵਿਅਕਤੀ ਗਲਤ ਨਹੀਂ ਬੋਲਦਾ, ਜਿਹੜਾ ਗਲਤ ਬੋਲਦਾ ਨਹੀਂ, ਹਰ ਕੋਈ ਉਹਨੂੰ ਸੁਣਨਾ ਚਾਹੁੰਦਾ। ਉਹ ਕਿਸੇ ਦਾ ਬੁਰਾ ਨਹੀਂ ਕਰਦਾ, ਜਿਹੜਾ ਕਿਸੇ ਦਾ ਬੁਰਾ ਨਹੀਂ ਕਰਦਾ, ਹਰ ਵਿਅਕਤੀ ਉਹਦਾ ਦੋਸਤ ਬਣਨਾ ਚਾਹੁੰਦਾ ਹੈ। ਤੁਸੀਂ ਚਾਹੁੰਦੇ ਆ ਤੁਹਾਡੇ ਨਾਲ ਬਹੁਤ ਲੋਕੀ ਚੱਲਣ, ਤੁਸੀਂ ਪਰਮੇਸ਼ਵਰ ਨਾਲ ਚੱਲਣਾ ਸ਼ੁਰੂ ਕਰ ਦਿਓ, ਲੋਕਾਂ ਨੇ ਤੁਹਾਡੇ ਨਾਲ ਚੱਲਣਾ ਸ਼ੁਰੂ ਕਰ ਦੇਣਾ।